ਸਤਨਾਮ ਵਾਸ਼ ਗੁਰੂ ਜੀ 12 ਮਹਾ ਮਹਾਜ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM ਚਾਰਕੁੰਟ ਦੇ ਦਿਸ ਪ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ ਤੇਨ ਦਦੈ ਤੇ ਬਾਹਰੀ ਕਿਤੈ ਨ ਆਵੈ ਕਾਮ ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਧਾਮ ਹਰ ਨਾਹ ਨ ਮਿਲਿਐ ਸਾਜਣੈ ਕਤ ਪਾਈਐ ਬਿਸਰਾਮ ਜਿਤ ਘਰ ਹਰ ਕੰਤ ਨ ਪ੍ਰਗਟਈ ਭਟਨਗਰ ਸੇ ਗ੍ਰਾਮ ਸ੍ਰਬ 시ਗਾਰ ਤੰਬੂਲ ਰਸ ਸਣਦੇਹੀ ਸਭ ਖਾਮ ਪ੍ਰਭ ਸੁਆਮੀ ਕੰਤ ਵਿਹੋਨੀਆ ਮੀਤ ਸੱਜਣਾ ਸਭ ਜਹਾਂ ਮ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ ਹਰ ਮਿਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਤਹਾਂ ਮ ਚੇਤ ਗੋਬਿੰਦ ਰਾਦੀਐ ਹੋਵੈ ਆਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ ਜਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ ਜਲ ਥਲ ਮਹੀਲ ਪੂਰਿਆ ਰਬਿਆ ਵਿੱਚ ਬਣਾ ਸੋ ਪ੍ਰਭ ਚਿਤ ਨ ਆਬਈ ਕਿਤੜਾ ਦੁਖ ਗਣਾ ਜਿਨੀ ਰਾਵਿਆ ਸੋ ਪ੍ਰਭ ਤਿੰਨਾ ਭਾਗਮਣਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਣਾ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਇ ਲਗਾ ਵਿਸਾਖ ਧੀਰਣ ਕਿਉ ਵਾਢੀਆਂ ਜਿੰਨਾ ਪ੍ਰੇਮ ਬਿਸ਼ੋ ਹਰ ਸਾਜਨ ਪੁਰਖ ਵਿਸਾਰਕੈ ਲੱਗੀ ਮਾਇਆ ਤੋਹ ਪੁੱਤਰ ਕਲਤਰ ਨਾ ਸੰਗਤ ਨਾ ਹਰਿ ਅਵਨਾਸੀ ਹੋਹ पलच पलच सगली मुई ਝੂਠੇ ਧੰਦੇ ਮੋਹ ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ ਦੇਵ ਸਾਰਬ ਗੁਚ ਨਾਮ ਪ੍ਰਭ ਬਿਨ ਅਵਰਨਾ ਕੋ ਹੋਏ ਪ੍ਰੀਤਮ ਚਰਣੀ ਜੋ ਲੱਗੈ ਤਨ ਕੀ ਨਿਰਮਲ ਸੋ ਹੋਏ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮੇਲੋ ਪ੍ਰਾਪਤ ਹੋਏ ਵੇ ਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰਸ ਹੋਏ ਹਰ ਜੇਠ ਜੜੰਦਾ ਲੋੜੀਐ ਤੈਸੇ ਅਗੇ ਸਬ ਨਿਵਨ ਹਰ ਸੱਜਣ ਧਾਵਣ ਲੱਗਿਆ ਕਿਸੈ ਨ ਦੇਈ ਬਨ ਮਾਨਕ ਮੋਤੀ ਨਾਮ ਪ੍ਰਭ ਹੁਣ ਲੱਗੈ ਨਾਹੀ ਸੰਨ ਰੰਗ ਸਬੇ ਨਾਰਾਇਣੇ ਜਿਤੇ ਮਨ ਪਵਨ ਜੋ ਹਰ ਲੋੜੈ ਸੋ ਕਰੇ ਸੋਈ ਜੀਕਰਨ ਜੋ ਪ੍ਰਭ ਕੀਤੇ ਆਪਣੇ ਸੇਈ ਕਈ ਤਨ ਆਪਨ ਲਿਆ ਜੇ ਮਿਲੈ ਪਿਛੜ ਕਿਉ ਰਵਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ ਹਰ ਜੇਠ ਰੰਗੀਲਾ ਤਿਸ ਤਨੀ ਜਿਸ ਕੈ ਭਾਗ ਮਥਾਨਾ ਅਸਾੜਤ ਪੰਦਾ ਤਿਸ ਲਗੈ ਜਿਸ ਨਾ ਨਜ ਨਾ ਪਾਸ ਜਗ ਜੀਵਨ ਪਰਖ ਤਿਆਗ ਕੈ ਮਾਨਸ ਸੰਧੀ ਆਸ ਦੁਇ ਭਾਇ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ ਜੇ ਹਾ ਬੀਜੈ ਸੋ ਲੁਣੈ ਮੱਤੇ ਜੋ ਲਿਖਿਆਸ ਰੈਣ ਵਿਹਾਣੀ ਪਛੋ ਤਾਣੀ ਉਠ ਚੱਲੀ ਗਈ ਨਿਰਾਸ ਜਨ ਕੋ ਸਾਧੂ ਭੇਟੀਐ ਸੋ ਦਰਗੈ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ ਵੇਖਿਆ ਰੰਗ ਕੁੜਾਵਿਆ ਜਿਸਨ ਛੱਬੇ ਸਹਾਰ ਹਰ ਅੰਮ੍ਰਿਤ ਮੂਹੰਦ ਸਹਾਵਣੀ ਮਿਲ ਸਾਧੂ ਪੀਵਣ ਹਾਰ ਵਣ ਤਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ ਹਰ ਮਿਰਲ ਨੇ ਨੂੰ ਮਨ ਲੋਚਦਾ ਕਰਮ ਮਿਲਾਬਨ ਹਾਰ ਜਿੰਨੀ ਸਖੀਏ ਪ੍ਰਭ ਪਾਇਆ ਹਉ ਤਨ ਕੈ ਸਦ ਬਲਿਹਾਰ ਨਾਨਕ ਹਰਜੀ ਮਿਆਕਰ ਸ਼ਬਦ ਸੁਬਾਰਨ ਹਾਰ ਸਾਵਨ ਤਨਾ ਸੁਹਾਗਣੀ ਜਨ ਰਾਮ ਨਾਮ ਰਹਾਰ ਪਦੋ ਭਰਮ ਭਲਾਣੀਆਂ ਦੂਜਾ ਲੱਗਾ ਹੇਤ ਲੱਖ ਸਿਗਾਰ ਬਿਨਾਇਆ ਕਰਜ ਨਾਹੀ ਕੇਤ ਜਿਤ ਦਿਨ ਦੇਹ ਬਿਨਸ ਸੀ ਤਿਤ ਵੇਲੇ ਕਹ ਸੰ ਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੇ ਨ ਦੇਣੀ ਭੇਤ ਛੱਡ ਖੜੋ ਤੇਖਨੈ ਮਾਹੀ ਜਨ ਸਿਓ ਲੱਗਾ ਹੇਤ ਹੱਥ ਮਰੋੜੈ ਤਨ ਕਪੈ ਸਿਆਹ ਹੋ ਹੂਆ ਸਹਿਤ ਜੇ ਹਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਥ ਪ੍ਰਭ ਦੇਤ ਸੇ ਪਦੁਏ ਨਰਕ ਨ ਪਾਈਐ ਗੁਰ ਰਖਣ ਵਾਲਾ ਹੇਤ ਅਸਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਸੰਤ ਸਹਾਈ ਪ੍ਰੇਮ ਕੇ ਹਉ ਤਨ ਕੈ ਲਗਾ ਪਾਏ ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ ਜਿਨਿ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਗਾਏ ਆਪ ਤਿਆਗ ਬੇਨਤੀ ਕਰੈ ਲਿਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਈਆ ਸੇ ਵਿਛਣ ਕਤਹਿ ਨ ਜਾਏ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰਿ ਸ਼ਰਣਾਇ ਅਸੂ ਸੁਖੀ ਵਸੰਦੀਆ ਜਿਨਾਂ ਮਇਆ ਹਰ ਰਾਇ ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ ਬੇਮਕ ਹੋਏ RAM ਤੇ ਲੱਗਣ ਜਨਮ ਵਿਜੋਗ ਕਿੰਨ ਮਹਿ ਕੌੜੇ ਹੋਏ ਰਹੇ ਜਿਤੜੇ ਮਾਇਆ ਭੋਗ ਵਿਚ ਨ ਕੋਈ ਕਰ ਸਕੈ ਕਿਸ ਥੈ ਰੋ ਵੈ ਰੋਜ ਕੀਤਾ ਕਿਛੁ ਨ ਹੋਵੈ ਲਿਖਿਆ ਧੁਰ ਸੰਜੋਗ ਵਡਭਾਗੀ ਮਿਹਰਾ ਪ੍ਰਭ ਮਿਲੈ ਤਾਂ ਉਤਰੈ ਸਭ ਬੇਹੋਗ ਨਾਨਕ ਕੋ ਪ੍ਰਭ ਰਾਖਿ ਲੇ ਮੇਰੇ ਸਾਹਿਬ ਬੰਦੀ 모ਚ ਤਤਕ ਹੋਵੈ ਸਾਧ ਸੰਗ ਬਿਨ ਸੈ ਸਬੇ ਸੋਚ ਮਗਰ ਮਾ ਸੁਹੰਦਿਆ ਹਰ ਪ੍ਰਸੰਗ ਬੈਠੜਿਆ ਤਨ ਕੀ ਸੋਬਾ ਕਾ ਗਣੀ ਜੇ ਸਾਹਿਬ ਮਿਲੜਿਆ ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹਿ ਲੜਿਆ ਸਾਧ ਜਨਾ ਤੇ ਬਾਹਰੀ ਸੇ ਰਹਿਣ ਕਿਲੜੀ ਆਹ ਤੈਨਾਂ ਦੁੱਖ ਨ ਕਬਹੂ ਉਤਰੈ ਸੇ ਜਮਕੇ ਵਸ ਪੜੀਆ ਜਿੰਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆ ਰਤਨ ਜਿ ਵਿਹਰ ਲਾਲ ਹਰ ਕੰਠ ਤਿਨਾਂ ਜੜੀਆ ਨਾਨਕ ਬਾਛੈ ਧੂੜ ਤੈਨ ਪ੍ਰਭ ਸਰਨੀ ਦਰ ਪੜੀਆ ਮਗਰ ਪ੍ਰਭਿਆ ਰਹਿਦਨਾ ਬਾਹੜ ਨਾ ਜਨਮ ੜਿਆ ਪੋਖ ਤੁਖਾਰ ਨ ਵਿਪਈ ਕਾਂਠ ਮਿਲਿਆ ਹਰਨਾਹ ਮਨ ਬਿਧਿਆ ਚਰਨਾਰ ਬਿਧ ਦਰਸ਼ਨ ਲਗੜਾ ਸਾਹ ਓਟ ਗਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ ਵੇਖਿਆ ਪੋ ਨਸਕਈ ਮਿਲ ਸਾਧੂ ਗੁਣਗਾਹ ਜਹ ਤੇ ਉਪਜੀਤ ਮਿਲੀ ਸੱਚੀ ਪ੍ਰੀਤਿ ਸਮਾਹ ਕਰ ਗਹਿ ਲੀਨੀ ਪਾਰ ਬ੍ਰਹਮ ਬੋੜ ਨਾ ਵਿਛੜਿਆ ਹਰ ਜਾਓ ਲਖਬੇਰੀਆ ਹਰ ਸੱਜਣ ਗੰਮ ਗਾਹ ਸ਼ਰਮ ਪਈ ਨਾਰਾਇਣ ਨਾਨਕ ਦਰਪਈਆ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ ਮਾਗ ਮਜਨ ਸੰਗ ਸਾਧੂਆ ਧੂੜੀ ਕਰਿ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗਮਾਣ ਕਾਮ ਕ੍ਰੋਧ ਨਮੋਹੀਐ ਬਿਨ ਸਹਿ ਲੋਭ ਸੁਵਾਨ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ 68 ਤੀਰਥ ਸਗਲ ਪੁਨ ਜੀ ਦਇਆ ਪਰਵਾਨ ਜਸਨੋ ਦੇਵੇ ਦਇਆ ਕਰ ਸੋਈ ਪੁਰਖ ਸੁਝਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਨ ਕੁਰਬਾਨ ਮਾਗੋ ਸੁਚੇ ਸੇ ਕੰਢੀਏ ਜਨ ਪੂਰਾ ਗੁਰ ਮਿਹਰਬਾਨ ਫਲ ਗੁਣ ਆਨੰਦ ਅਪਾਰ ਜਨਾ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਐ ਛਪਨੀ ਵਡ ਭਾਗਣੀ ਵਰ ਪਾਇਆ ਹਰ ਰਾਈ ਮਿਲ ਸਹੀਆ ਮੰਗਲ ਗਾਵਈ ਗੀਤ ਗੁਵਿੰਦ ਅਲਾਈ ਹਰ ਜਿਹਾ ਵਰ ਨਾ ਦਿਸਈ ਕੋਈ ਦੂਜਾ ਲਵੈ ਨ ਲਾਈ ਹਲਤ ਪਲਤ ਸਵਾਰਣ ਨਿਹਚਲ ਦਿੱਤੀ ਨ ਜਾਏ ਸੰਸਾਰ ਸਾਗਰ ਤੇ ਰਖਿਐ ਨ ਬਹੁੜ ਨ ਜਨਮ ਧਾਈ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤੇਲ ਨਾਂਤ ਮਾਏ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ ਹਰ ਗੁਰਪੂਰਾ ਰਧਿਆ ਦਰਗੈ ਸੱਚ ਖਰੇ ਸਰਬ ਸੁਖਾ ਨਿਦ ਚਰਨ ਹਰ ਭਵ ਜਲ ਬਖਮ ਤਰੇ ਪ੍ਰੇਮ ਭਗਤ ਤਿੰਨ ਪਾਈਆ ਵਖਿਆ ਨਾਹੀ ਜਰੇ ਕੂੜ ਗਏ ਦੁਬਦਾ ਨਸੀ ਪੂਰਨ ਸਚ ਭਰੇ ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ ਮਹਾ ਦੇਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ਼ਦਾਨ ਕਿਰਪਾ ਕਰੋ ਹਰੇ ਮਹਾ ਦਿਵਸ ਮੂਰਤ ਪਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ